ਮੁਹਾਲੀ ਨੇੜੇ ਨਵਾਂ ਗਾਂਵ ਵਿੱਚ ਗਹਿਣਿਆਂ 'ਚ ਹੋਈ ਲੁੱਟ ਦੇ ਮੁਲਜ਼ਮਾਂ ਨੂੰ ਮੁਹਾਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹਨਾਂ ਮੁਲਜ਼ਮਾਂ ਨੂੰ ਪੁਲਿਸ ਵੱਲੋਂ ਰਾਤ ਸਮੇਂ ਇੱਕ ਨਾਕੇ ਤੇ ਗ੍ਰਿਫਤਾਰ ਕੀਤਾ ਗਿਆ। ਕੁੱਲ 3 ਆਰੋਪੀ ਸਨ, ਪਰ ਇੱਕ ਭੱਜਣ 'ਚ ਕਾਮਯਾਬ ਹੋ ਗਿਆ ਹੈ। ਕੱਲ ਰਾਤ ਨੂੰ ਡੇਰਾਬੱਸੀ ਦੇ ਨੇੜੇ ਇੱਕ ਨਾਕੇ ਤੋਂ 3 ਮੋਟਰਸਾਈਕਲ ਸਵਾਰ ਗੁਜ਼ਰੇ ਤੇ ਪੁਲਿਸ ਨੂੰ ਵੇਖ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਜਗਦੀਪ ਉਰਫ ਜੌਨੀ ਤੇ ਹਰਜਿੰਦਰ ਉਰਫ ਬਿੱਲਾ ਨੂੰ ਪੁਲਿਸ ਨੇ ਫੜਿਆ, ਜਦਕਿ ਤੀਸਰਾ ਆਰੋਪੀ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਕਿ ਇਹਨਾਂ ਨੇ ਹੀ ਮੁੱਲਾਂਪੁਰ ਤੇ ਨਵਾਂ ਗਾਂਵ ਵਿੱਚ ਹੋਈ ਲੁੱਟ ਨੂੰ ਅੰਜਾਮ ਦਿੱਤਾ ਸੀ। ਕੁਝ ਸਮਾਂ ਪਹਿਲਾਂ ਨਵਾਂ ਗਾਂਵ ਵਿੱਚ ਰਾਤ ਨੂੰ ਕਰੀਬ 9 ਵਜੇ ਇੱਕ ਗਹਿਣਿਆਂ ਦੀ ਦੁਕਾਨ ਨੂੰ ਬੰਦ ਕਰਕੇ ਘਰ ਪਰਤ ਰਹੇ ਮਾਲਿਕ ਤੇ ਗੋਲੀ ਚਲਾਈ ਗਈ ਸੀ ਅਤੇ ਗਹਿਣੇ ਲੁੱਟੇ ਗਏ ਸਨ। ਉਦੋਂ ਤੋਂ ਆਰੋਪੀਆਂ ਦੀ ਭਾਲ ਵਿੱਚ ਲਗਾਤਾਰ ਪੁਲਿਸ ਲੱਗੀ ਹੋਈ ਹੈ ਤੇ ਪੁਲਿਸ ਦੇ ਹੱਥ ਹੁਣ ਇਹ ਆਰੋਪੀ ਆਏ ਨੇ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਬੀਤੀ ਰਾਤ SHO ਥਾਣਾ ਡੇਰਾਬੱਸੀ ਔਰ SHO ਥਾਣਾ ਲਾਲੜੂ ਵੱਲੋਂ ਇੱਕ ਸਪੈਸ਼ਲ ਨਾਕਾ ਲਾਇਆ ਹੋਇਆ ਸੀਗਾ। ਇਸ ਨਾਕੇ ਦੇ ਦੌਰਾਨ ਉਹਨਾਂ ਨੂੰ ਤਿੰਨ ਮੋਟਰਸਾਈਕਲ ਸਵਾਰ ਆਉਂਦੇ ਦਿਸੇ, ਜਿਹੜੇ ਕਿ ਉਹਨਾਂ ਨੂੰ ਵੇਖ ਕੇ ਮੋਟਰਸਾਈਕਲ ਛੱਡ ਕੇ ਇੱਕ ਪਾਸੇ ਨੂੰ ਭੱਜਣ ਦੀ ਕੋਸ਼ਿਸ਼ ਕਰਨ ਲੱਗੇ ਔਰ ਉਹਨਾਂ ਨੂੰ ਜਦੋਂ ਚੇਜ਼ ਕੀਤਾ ਗਿਆ ਤਾਂ ਉਹਨਾਂ ਨੇ ਫਾਇਰ ਵੀ ਕੀਤੇ। ਪੁਲਿਸ ਪਾਰਟੀ ਵੱਲੋਂ ਵੀ ਉਹਨਾਂ ਨੂੰ ਓਵਰਪਾਵਰ ਕਰਨ ਦੇ ਵਾਸਤੇ ਜੋ ਮੁਨਾਸਬ ਫੋਰਸ ਦੀ ਜ਼ਰੂਰਤ ਸੀਗੀ, ਉਹ ਇਸਤੇਮਾਲ ਕੀਤੀ ਗਈ ਔਰ ਉਹਨਾਂ ਨੂੰ ਓਵਰਪਾਵਰ ਕਰ ਲਿਆ ਗਿਆ। ਤਿੰਨਾਂ ਚੋਂ ਦੋ ਨੌਜਵਾਨ ਮੌਕੇ ਤੇ ਨੈਬ ਕੀਤੇ ਗਏ ਔਰ ਇੱਕ ਨੌਜਵਾਨ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਇਹਨਾਂ ਕ੍ਰਾਈਮਸ ਦੇ ਵਿੱਚ ਇਸਤੇਮਾਲ ਕੀਤੇ ਗਏ ਵੈਪਨਸ ਉਹ ਅਸੀਂ ਰਿਕਵਰ ਕਰ ਲਏ ਆ, ਮੋਟਰਸਾਈਕਲ ਰਿਕਵਰ ਕਰ ਲਏ ਆ ਔਰ ਜੋ ਸੋਨਾ ਮੁੱਲਾਂਪੁਰ ਗਰੀਬਦਾਸ ਜਿਹੜੀ ਇੱਕ ਲਗਭਗ ਇੱਕ ਮਹੀਨਾ ਪਹਿਲਾਂ ਵਾਰਦਾਤ ਹੋਈ ਸੀਗੀ, ਉਸ ਦੇ ਵਿੱਚ ਖੋਹ ਦਾ ਸ਼ਿਕਾਰ ਬਣਿਆ ਸੀਗਾ, ਉਸ ਸੋਨੇ ਨੂੰ ਵੀ ਅਸੀਂ ਬਰਾਮਦ ਕਰ ਲਿਆ।